ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਇਹ ਸਿੰਘ ਤੇ ਕਿਹੜਾ ਆਪਣੇ ਮਰੀਜ਼ ਨੂੰ ਲੈ ਕੇ ਜਾ ਰਿਹਾ ਸੀ, ਰਾਹ 'ਚ ਮੁਸਟੰਡਿਆਂ ਨੇ ਘੇਰ ਕੇ ਇਹਨੂੰ ਕੁੱਟਿਆ। ਕਿਹੜਿਆਂ ਬੰਦਿਆਂ ਨੇ ਕੁੱਟਿਆ, ਉਹਨਾਂ ਤੇ ਸਹੀ ਤੇ ਪਰਚਾ ਨਹੀਂ ਤੇ ਨਾ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਆ। ਦੂਜਾ, ਕੱਲ੍ਹ ਨੌ ਵਜੇ ਦਾ ਟਾਈਮ ਦਿੱਤਾ ਸਾਰੀਆਂ ਧਾਰਮਿਕ ਜਥੇਬੰਦੀਆਂ ਨੇ, ਜੇ ਉਸ ਤੋਂ ਪਹਿਲਾਂ ਪਹਿਲਾਂ ਇਹ ਨਾ ਗ੍ਰਿਫਤਾਰ ਹੋਇਆ ਤੇ ਮੈਂ ਵੀ ਅਪੀਲ ਕਰਦਾ ਨਿਹੰਗ ਸਿੰਘ ਜਥੇਬੰਦੀਆਂ, ਭਿੰਡਰਾਂ ਵਾਲੀ ਟਕਸਾਲ ਜਾਂ ਜਿੰਨੇ ਵੀ ਮਤਲਬ ਜੁਝਾਰੂ ਸਿੰਘ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਵੀ ਸਾਰੇ ਭਾਈ ਇੱਥੇ ਆਓ। ਤੇ ਅੱਜ ਇਹਨੇ ਪੁਲਿਸ ਨੇ ਕੀ ਕੀਤਾ, ਇੱਥੋਂ ਨੌ- ਨੌਜਵਾਨ ਨੂੰ ਕਹਿੰਦੇ ਵੀ ਹਸਪਤਾਲ ਜਾ ਕੇ ਤੈਨੂੰ ਲੈ ਕੇ ਜਾਂਦੇ ਆ ਕਿਤੇ ਚੈੱਕ ਕਰਾਉਣ, ਉਹ ਐਸ ਐਸ ਪੀ ਦੇ ਦਫ਼ਤਰ ਲੈ ਗਏ। ਤੇ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਵੀ ਮੁੱਖ ਮੰਤਰੀ ਸਾਹਿਬ, ਤੁਹਾਡਾ ਐਸ ਐਸ ਪੀ ਕੀ ਕਰ ਰਿਹਾ? ਨਾਲ ਤਾਂ ਕੁੱਟਦੇ ਆ ਤੇ ਨਾਲੇ ਐਸ ਐਸ ਪੀ ਦੇ ਦਫ਼ਤਰ ਜਾ ਕੇ ਲਿਖਾਉਂਦੇ ਆ। ਇਸ ਕਰਕੇ ਇਹਨਾਂ ਨੂੰ ਖਿੱਚੋ ਪੁਲਿਸ ਵਾਲਿਆਂ ਨੂੰ, ਮੈਂ ਇਹੀ ਅਪੀਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਇਹ ਸਿੱਖਾਂ ਤੇ ਹਮਲੇ ਕਿਉਂ ਹੋ ਰਹੇ ਆ ਤੇ ਇਹਨੂੰ ਰੋਕਿਆ ਕਿਵੇਂ ਜਾ ਸਕਦਾ ਹੈ?
ਇਹ ਰੋਕਿਆ ਤਾਂ ਜੇ ਹੁਣ ਧਾਰਮਿਕ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਣਗੀਆਂ ਸਾਰਾ ਫੇਰ ਹੀ ਰੋਕਿਆ ਜਾਊ ਨਾ। ਮੈਂ ਇਹੀ ਤਾਂ ਅਪੀਲ ਕਰਕੇ ਹਟਿਆ ਵੀ ਸਾਰੇ ਭਾਈ ਇਕੱਠੇ ਹੋ, ਇਕੱਠੇ ਹੋਵਾਂਗੇ ਤਾਂ ਜਾ ਕੇ ਇਹ ਕੁੱਟਮਾਰ ਲੋਟ ਆਊਗੀ। ਦੂਜਾ ਰਹਿ ਗਿਆ ਕਿਹੜਾ ਹੁਣ ਪਿੰਡਾਂ 'ਚ ਨਸ਼ਾ ਚੱਲ ਰਿਹਾ ਹੈਗਾ, ਇਹਨਾਂ ਨਸ਼ਾ ਤੋਂ ਵੀ ਤਾਂ ਹੀ ਬਚਾਂਗੇ ਆਪਾਂ ਜੇ ਸਾਰੇ ਇਕੱਠੇ ਹੋ ਕੇ ਆਪੋ ਆਪਣੇ ਪਿੰਡਾਂ ਨੂੰ ਸਾਂਭਾਂਗੇ। ਆਪੋ ਆਪਣੇ ਕਿਹੜੇ ਇਹਨਾਂ ਦੇ ਮਾਂ-ਬਾਪ ਆ ਸਾਰੇ, ਉਹ ਵੀ ਨਸ਼ੇ ਤਾਂ ਹੀ ਰੁਕਣਗੇ ਜੇ ਆਪਾਂ ਭਾਈ ਨਸ਼ਿਆਂ 'ਤੇ ਕੰਟਰੋਲ ਕਰਾਵਾਂਗੇ। ਸਰਕਾਰ ਕਰਦੀ ਆ ਕਰ, ਪਰ ਕਰ ਨਹੀਂ ਰਹੀ। ਤੇ ਮੈਂ ਮੁੱਖ ਮੰਤਰੀ ਨੂੰ ਦੁਬਾਰੇ ਫੇਰ ਇਹ ਕਹਿਣਾ ਚਾਹੁੰਦਾ ਵੀ ਐਸ ਐਸ ਪੀ ਨੂੰ ਪੁੱਛੋ ਵੀ ਨਾਲੇ ਤਾਂ ਉਹਨੂੰ ਕੁੱਟਤਾ, ਨਾਲੇ ਉਹ ਬੰਦੇ ਨਹੀਂ ਪੇਸ਼ ਕੀਤੇ, ਦੂਜਾ ਰਹਿ ਗਿਆ ਉਹਨੂੰ ਦਫ਼ਤਰ ਲੈ ਕੇ ਚੱਕ ਕੇ। ਇਹ ਕਿਹੜੇ ਕਾਨੂੰਨ ਆ ਗਿਆ, ਕਿਹੜਾ ਕਾਨੂੰਨ ਆ ਇਹ? ਇਸ ਕਰਕੇ ਅਸੀਂ ਧਾਰਮਿਕ ਜਥੇਬੰਦੀਆਂ ਨੂੰ ਸਾਰਿਆਂ ਨੂੰ ਕਹਿੰਦੇ ਆ ਭਾਈ ਵੱਧ ਤੋਂ ਵੱਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਸਾਰੇ ਇਹਨਾਂ ਦੇ ਨਾਲ ਖੜ੍ਹੇ ਹਾਂ।
ਇਹ ਸਿੱਖਾਂ ਤੇ ਹੀ ਹਮਲੇ ਕਿਉਂ ਹੁੰਦੇ ਪਏ ਆ? ਪੰਜਾਬ ਦੀ ਗੱਲ ਕਰੀਏ, ਬਾਹਰ ਵੀ ਹੋ ਰਹੀ ਆ ਹੁਣ ਵੱਖ ਵੱਖ ਸਟੇਟਾਂ 'ਚ।
ਇਹ ਤਾਂ ਦੇਖੋ ਧਾਰਮਿਕ ਮਸਲਾ। ਦੂਜਾ ਰਹਿ ਗਿਆ ਕਿਹੜਾ, ਕਦੋਂ ਵੀ ਤੁਸੀਂ ਦੇਖੋਗੇ ਕਦੋਂ ਸਰਕਾਰਾਂ ਇਹਨਾਂ 'ਤੇ ਕੋਈ ਕਾਰਵਾਈ ਨਹੀਂ ਕਰਦੀਆਂ, ਜੇ ਇਹਨਾਂ 'ਤੇ ਸਹੀ ਕਾਰਵਾਈ ਹੋ ਜੇ ਤਾਂ ਸਭ ਰੁਕ ਜਾਣਗੇ। ਇਸ ਕਰਕੇ ਅੱਜ ਮੈਂ ਤਾਂ ਇਹਦੀ ਨਿੰਦਾ ਕਰਦਾ। ਦੂਜਾ, ਕੱਲ੍ਹ ਨੂੰ ਨੌ ਵਜੇ ਪ੍ਰੋਗਰਾਮ ਕਿਹੜਾ ਹੋਊਗਾ ਉਹ 'ਤੇ ਆਪਾਂ ਪਹਿਰਾ ਦੇਵਾਂਗੇ ਸਾਰੇ।
ਕਈ ਬੁੱਧੀਜੀਵੀ ਕਹਿ ਰਹੇ ਬੁੱਧੀ
ਇੱਕ ਜਿਹੜਾ ਪਬਲਿਕ ਪਲੇਸ ਦੇ ਵਿੱਚ ਜਿਹੜਾ ਕਿ ਨੌਜਵਾਨ ਦੀ ਕੁੱਟਮਾਰ ਹੋਈ ਹੈ ਤੇ ਲੋਕਾਂ ਦੇ ਤਮਾਸ਼ਬੀਨ ਬਣੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਉਹੀ ਤਾਂ ਗੱਲ ਕਹਿ ਕੇ ਹਟਿਆ ਵੀ ਮੁੱਖ ਮੰਤਰੀ ਨੂੰ ਕੰਟਰੋਲ ਕਰਨਾ ਚਾਹੀਦਾ ਇਸ ਚੀਜ਼ 'ਤੇ।
ਕਈ ਬੁੱਧੀਜੀਵੀਆਂ ਵੱਲੋਂ ਕਿਹਾ ਜਾ ਰਿਹਾ ਕਿ ਸਿਕਿਉਰਿਟੀ ਲੈਣ ਦੇ ਮਾਰੇ ਕਰਦੇ, ਕੋਈ ਇਹੋ ਜਿਹੀ ਹੈ?
ਨਹੀਂ ਦੇਖੋ ਮੇਰੇ ਧਿਆਨ 'ਚ ਨਹੀਂ ਮੈਂ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਇਹ ਸਿੰਘ ਤੇ ਕਿਹੜਾ ਆਪਣੇ ਮਰੀਜ਼ ਨੂੰ ਲੈ ਕੇ ਜਾ ਰਿਹਾ ਸੀ, ਰਾਹ 'ਚ ਮੁਸਟੰਡਿਆਂ ਨੇ ਘੇਰ ਕੇ ਇਹਨੂੰ ਕੁੱਟਿਆ। ਕਿਹੜਿਆਂ ਬੰਦਿਆਂ ਨੇ ਕੁੱਟਿਆ, ਉਹਨਾਂ 'ਤੇ ਸਹੀ ਤੇ ਪਰਚਾ ਨਹੀਂ ਅਤੇ ਨਾ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਆ। ਦੂਜਾ, ਕੱਲ੍ਹ ਨੌ ਵਜੇ ਦਾ ਟਾਈਮ ਦਿੱਤਾ ਸਾਰੀਆਂ ਧਾਰਮਿਕ ਜਥੇਬੰਦੀਆਂ ਨੇ, ਜੇ ਉਸ ਤੋਂ ਪਹਿਲਾਂ ਪਹਿਲਾਂ ਇਹ ਨਾ ਗ੍ਰਿਫਤਾਰ ਹੋਇਆ ਅਤੇ ਮੈਂ ਵੀ ਅਪੀਲ ਕਰਦਾ ਨਿਹੰਗ ਸਿੰਘ ਜਥੇਬੰਦੀਆਂ, ਭਿੰਡਰਾਂ ਵਾਲੀ ਟਕਸਾਲ ਜਾਂ ਜਿੰਨੇ ਵੀ ਮਤਲਬ ਜੁਝਾਰੂ ਸਿੰਘ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਵੀ ਸਾਰੇ ਭਾਈ ਇੱਥੇ ਆਓ। ਅਤੇ ਅੱਜ ਇਹਨੇ ਪੁਲਿਸ ਨੇ ਕੀ ਕੀਤਾ, ਇੱਥੋਂ ਨੌ- ਨੌਜਵਾਨ ਨੂੰ ਕਹਿੰਦੇ ਵੀ ਹਸਪਤਾਲ ਜਾ ਕੇ ਤੈਨੂੰ ਲੈ ਕੇ ਜਾਂਦੇ ਹਾਂ ਕਿਤੇ ਚੈੱਕ ਕਰਾਉਣ, ਉਹ ਐਸ ਐਸ ਪੀ ਦੇ ਦਫ਼ਤਰ ਲੈ ਗਏ। ਅਤੇ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਵੀ ਮੁੱਖ ਮੰਤਰੀ ਸਾਹਿਬ, ਤੁਹਾਡਾ ਐਸ ਐਸ ਪੀ ਕੀ ਕਰ ਰਿਹਾ? ਨਾਲ ਤਾਂ ਕੁੱਟਦੇ ਆ ਅਤੇ ਨਾਲੇ ਐਸ ਐਸ ਪੀ ਦੇ ਦਫ਼ਤਰ 'ਚ ਜਾ ਕੇ ਲਿਖਾਉਂਦੇ ਆ। ਇਸ ਕਰਕੇ ਇਹਨਾਂ ਨੂੰ ਖਿੱਚੋ ਪੁਲਿਸ ਵਾਲਿਆਂ ਨੂੰ। ਮੈਂ ਇਹੀ ਅਪੀਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਤੇ ਸਿੱਖਾਂ ਤੇ ਹਮਲੇ ਕਿਉਂ ਹੋ ਰਹੇ ਆ ਤੇ ਇਹਨੂੰ ਰੋਕਿਆ ਕਿਵੇਂ ਜਾ ਸਕਦਾ ਹੈ?
ਇਹ ਰੋਕਿਆ ਤਾਂ ਜੇ ਹੁਣ ਧਾਰਮਿਕ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਣਗੀਆਂ, ਸਾਰਾ ਫੇਰ ਹੀ ਰੋਕਿਆ ਜਾਊ ਨਾ। ਮੈਂ ਇਹੀ ਤਾਂ ਅਪੀਲ ਕਰਕੇ ਹਟਿਆ ਵੀ ਸਾਰੇ ਭਾਈ ਇਕੱਠੇ ਹੋ, ਇਕੱਠੇ ਹੋਵਾਂਗੇ ਤਾਂ ਜਾ ਕੇ ਇਹ ਕੁੱਟਮਾਰ ਲੋਟ ਆਊਗੀ। ਦੂਜਾ ਰਹਿ ਗਿਆ ਕਿਹੜਾ ਹੁਣ ਪਿੰਡਾਂ 'ਚ ਨਸ਼ਾ ਚੱਲ ਰਿਹਾ ਹੈਗਾ, ਇਹਨਾਂ ਨਸ਼ਾ ਤੋਂ ਵੀ ਤਾਂ ਹੀ ਬਚਾਂਗੇ ਆਪਾਂ ਜੇ ਸਾਰੇ ਇਕੱਠੇ ਹੋ ਕੇ ਆਪੋ ਆਪਣੇ ਪਿੰਡਾਂ ਨੂੰ ਸਾਂਭਾਂਗੇ। ਆਪੋ ਆਪਣੇ ਕਿਹੜੇ ਇਹਨਾਂ ਦੇ ਮਾਂ ਬਾਪ ਆ ਸਾਰੇ, ਉਹ ਵੀ ਨਸ਼ੇ ਤਾਂ ਹੀ ਰੁਕਣਗੇ ਜੇ ਆਪਾਂ ਭਾਈ ਨਸ਼ਿਆਂ 'ਤੇ ਕੰਟਰੋਲ ਕਰਾਵਾਂਗੇ। ਸਰਕਾਰ ਕਰਦੀ ਆ ਕਰ, ਪਰ ਕਰ ਨਹੀਂ ਰਹੀ। ਅਤੇ ਮੈਂ ਮੁੱਖ ਮੰਤਰੀ ਨੂੰ ਦੁਬਾਰੇ ਫਿਰ ਇਹ ਕਹਿਣਾ ਚਾਹੁੰਦਾ ਵੀ ਐਸ ਐਸ ਪੀ ਨੂੰ ਪੁੱਛੋ ਵੀ ਨਾਲੇ ਤਾਂ ਉਹਨੂੰ ਕੁੱਟਤਾ, ਨਾਲੇ ਉਹ ਬੰਦੇ ਨਹੀਂ ਪੇਸ਼ ਕੀਤੇ, ਦੂਜਾ ਰਹਿ ਗਿਆ ਉਹਨੂੰ ਦਫ਼ਤਰ ਲੈ ਕੇ ਚੱਕ ਕੇ। ਇਹ ਕਿਹੜੇ ਕਾਨੂੰਨ ਆ ਗਿਆ, ਕਿਹੜਾ ਕਾਨੂੰਨ ਆ ਇਹ? ਇਸ ਕਰਕੇ ਅਸੀਂ ਧਾਰਮਿਕ ਜਥੇਬੰਦੀਆਂ ਨੂੰ ਸਾਰਿਆਂ ਨੂੰ ਕਹਿੰਦੇ ਹਾਂ ਭਾਈ ਵੱਧ ਤੋਂ ਵੱਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਸਾਰੇ ਇਹਨਾਂ ਦੇ ਨਾਲ ਖੜ੍ਹੇ ਹਾਂ।
ਇਹ ਸਿੱਖਾਂ ਤੇ ਹੀ ਹਮਲੇ ਕਿਉਂ ਹੁੰਦੇ ਪਏ ਆ? ਪੰਜਾਬ ਦੀ ਗੱਲ ਕਰੀਏ, ਬਾਹਰ ਵੀ ਹੋ ਰਹੀ ਆ ਹੁਣ ਵੱਖ ਵੱਖ ਸਟੇਟਾਂ 'ਚ।
ਇਹ ਤਾਂ ਦੇਖੋ ਧਾਰਮਿਕ ਮਸਲਾ। ਦੂਜਾ ਰਹਿ ਗਿਆ ਕਿਹੜਾ, ਕਦੋਂ ਵੀ ਤੁਸੀਂ ਦੇਖੋਗੇ ਕਦੋਂ ਸਰਕਾਰਾਂ ਇਹਨਾਂ 'ਤੇ ਕੋਈ ਕਾਰਵਾਈ ਨਹੀਂ ਕਰਦੀਆਂ। ਜੇ ਇਹਨਾਂ 'ਤੇ ਸਹੀ ਕਾਰਵਾਈ ਹੋ ਜੇ ਤਾਂ ਸਭ ਰੁਕ ਜਾਣਗੇ। ਇਸ ਕਰਕੇ ਅੱਜ ਮੈਂ ਤਾਂ ਇਹਦੀ ਨਿੰਦਾ ਕਰਦਾ। ਦੂਜਾ, ਕੱਲ੍ਹ ਨੂੰ ਨੌ ਵਜੇ ਪ੍ਰੋਗਰਾਮ ਕਿਹੜਾ ਹੋਊਗਾ, ਉਹ 'ਤੇ ਆਪਾਂ ਪਹਿਰਾ ਦੇਵਾਂਗੇ ਸਾਰੇ।
ਕਈ ਬੁੱਧੀਜੀਵੀ ਕਹਿ ਰਹੇ ਬੁੱਧੀ
ਇੱਕ ਜਿਹੜਾ ਪਬਲਿਕ ਪਲੇਸ ਦੇ ਵਿੱਚ ਜਿਹੜਾ ਕਿ ਨੌਜਵਾਨ ਦੀ ਕੁੱਟਮਾਰ ਹੋਈ ਹੈ ਤੇ ਲੋਕਾਂ ਦੇ ਤਮਾਸ਼ਬੀਨ ਬਣੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਉਹੀ ਤਾਂ ਗੱਲ ਕਹਿ ਕੇ ਹਟਿਆ ਵੀ ਮੁੱਖ ਮੰਤਰੀ ਨੂੰ ਕੰਟਰੋਲ ਕਰਨਾ ਚਾਹੀਦਾ ਇਸ ਚੀਜ਼ 'ਤੇ।
ਕਈ ਬੁੱਧੀਜੀਵੀਆਂ ਵੱਲੋਂ ਕਿਹਾ ਜਾ ਰਿਹਾ ਕਿ ਸਿਕਿਉਰਿਟੀ ਲੈਣ ਦੇ ਮਾਰੇ ਕਰਦੇ, ਕੋਈ ਇਹੋ ਜਿਹੀ ਹੈ?
ਨਹੀਂ, ਦੇਖੋ ਮੇਰੇ ਧਿਆਨ 'ਚ ਨਹੀਂ ਮੈਂ ਕੋਈ।